NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਤਲੁਜ ਕਲੱਬ ਦੀਆਂ ਚੋਣਾਂ ਨੇੜੇ ਆ ਰਹੀਆਂ ਹਨ। ਪ੍ਰਸਿੱਧ ਬੈਰੀਐਟ੍ਰਿਕ ਸਰਜਨ ਡਾਕਟਰ ਆਸ਼ੀਸ਼ ਆਹੂਜਾ ਨੇ ਜਨਰਲ ਸਕੱਤਰ ਦੇ ਅਹੁਦੇ ਲਈ ਚੋਣ ਲੜਨ ਦਾ ਫੈਸਲਾ ਕੀਤਾ ਹੈ। ਆਪਣੀ ਬੇਮਿਸਾਲ ਡਾਕਟਰੀ ਮੁਹਾਰਤ ਅਤੇ ਮਜ਼ਬੂਤ ਪਰਿਵਾਰਕ ਵਿਰਾਸਤ ਦੇ ਨਾਲ ਡਾਕਟਰ ਆਹੂਜਾ ਕਲੱਬ ਵਿੱਚ ਲੀਡਰਸ਼ਿਪ ਦਾ ਇੱਕ ਨਵਾਂ ਯੁੱਗ ਲਿਆਉਣ ਲਈ ਤਿਆਰ ਹਨ। ਡਾਕਟਰ ਆਹੂਜਾ ਦੇ ਪਰਿਵਾਰ ਕੋਲ ਇੱਕ ਅਮੀਰ ਡਾਕਟਰੀ ਵਿਰਾਸਤ ਹੈ। ਉਹ ਸਵਰਗੀ ਡਾਕਟਰ BK Ahuja ਦੇ ਪੁੱਤਰ ਹਨ, ਜੋ ਕਿ ਸਤਿਕਾਰਯੋਗ ਅਤੇ ਮੋਹਰੀ ਡਾਕਟਰ ਸਨ, ਜਿਨ੍ਹਾਂ ਨੇ ਲੁਧਿਆਣਾ ਵਿੱਚ ਕੁਝ ਪਹਿਲੇ ਹਸਪਤਾਲਾਂ ਦੀ ਸਥਾਪਨਾ ਵਿੱਚ ਮੁੱਖ ਭੂਮਿਕਾ ਨਿਭਾਈ ਸੀ। ਡਾਕਟਰੀ ਖੇਤਰ ਵਿੱਚ ਉਹਨਾਂ ਦੇ ਪਿਤਾ ਦੇ ਯੋਗਦਾਨ ਦਾ ਅੱਜ ਵੀ ਸਤਿਕਾਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਡਾਕਟਰ ਆਹੂਜਾ ਪ੍ਰਸਿੱਧ ਗਾਇਨਕੋਲੋਜਿਸਟ ਅਤੇ IVF ਮਾਹਿਰ ਡਾਕਟਰ ਇਕਬਾਲ ਸਿੰਘ ਆਹੂਜਾ ਦੇ ਜਵਾਈ ਵੀ ਹਨ, ਜਿਨ੍ਹਾਂ ਨੇ ਦਵਾਈ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਪਾਇਆ ਹੈ। ਡਾਕਟਰ ਆਹੂਜਾ ਦੀ ਉਮੀਦਵਾਰੀ ਨੂੰ ਲੁਧਿਆਣਾ ਦੇ ਪ੍ਰਭਾਵਸ਼ਾਲੀ ਪਰਿਵਾਰਾਂ, ਵਪਾਰਕ ਸਮੂਹਾਂ ਅਤੇ ਸੰਗਠਨਾਂ ਤੋਂ ਮਹੱਤਵਪੂਰਨ ਸਮਰਥਨ ਮਿਲਿਆ ਹੈ, ਜਿਨ੍ਹਾਂ ਵਿੱਚ ਓਸਵਾਲ group, Munjal group, Avon group, Trident group, Janpath group, Kangaroo group ਅਤੇ ਓਕਟੇਵ ਸ਼ਾਮਲ ਹਨ। ਉਹਨਾਂ ਨੂੰ ਪਾਰਸੀ ਸੇਵਾ ਸੁਸਾਇਟੀ ਤੋਂ ਵੀ ਸਮਰਥਨ ਪ੍ਰਾਪਤ ਹੋਇਆ ਅਤੇ ਜਵੈਲਰਜ਼ ਐਸੋਸੀਏਸ਼ਨ ਦੇ ਇੱਕ ਸਤਿਕਾਰਯੋਗ ਮੈਂਬਰ ਆਨੰਦ ਸੀਕਰੀ ਦਾ ਆਸ਼ੀਰਵਾਦ ਵੀ ਮਿਲਿਆ ਹੈ। ਸਤਲੁਜ ਕਲੱਬ ਦੇ ਮੈਂਬਰ ਹੋਣ ਦੇ ਨਾਤੇ ਡਾਕਟਰ ਆਹੂਜਾ ਕਲੱਬ ਦੀਆਂ ਗਤੀਵਿਧੀਆਂ ਵਿੱਚ ਸਰਗਰਮੀ ਨਾਲ ਹਿੱਸਾ ਲੈ ਰਹੇ ਹਨ ਅਤੇ ਉਹਨਾਂ ਨੂੰ ਕਲੱਬ ਦੇ ਕੰਮਕਾਜ ਦੀ ਡੂੰਘੀ ਸਮਝ ਵੀ ਹੈ। ਆਪਣੇ ਬੇਮਿਸਾਲ ਲੀਡਰਸ਼ਿਪ ਹੁਨਰ, ਡਾਕਟਰੀ ਮੁਹਾਰਤ ਅਤੇ ਮਜ਼ਬੂਤ ਸਹਾਇਤਾ ਨੈਟਵਰਕ ਦੇ ਨਾਲ ਡਾਕਟਰ ਆਸ਼ੀਸ਼ ਆਹੂਜਾ ਜਨਰਲ ਸਕੱਤਰ ਦੇ ਅਹੁਦੇ ਲਈ ਆਦਰਸ਼ ਉਮੀਦਵਾਰ ਹਨ। ਕਲੱਬ ਦੇ ਵਾਧੇ ਅਤੇ ਵਿਕਾਸ ਪ੍ਰਤੀ ਉਹਨਾਂ ਦੀ ਵਚਨਬੱਧਤਾ ਅਟੁੱਟ ਹੈ ਅਤੇ ਉਹ ਕਲੱਬ ਨੂੰ ਨਵੀਆਂ ਉਚਾਈਆਂ ਤੇ ਲਿਜਾਣ ਲਈ ਸਮਰਪਿਤ ਹਨ।